ਕੋਈ ਬੰਨ ਕੇ ਲੈ ਕੇ ਆਉਂਦਾ ਸੰਗਣਾ ਨਾਲ ਕੋਈ ਰਸਿਆਂ ਨਾਲ ਕੋਈ ਪਿੱਛੇ ਚੁੰਨੀ ਨਾ ਬੰਨਿਆ ਕੋਈ ਦੁਪੱਟੇ ਨਾ ਬੰਨਿਆ ਕੋਈ ਘਰਾਂ ਦੇ ਵਿੱਚ ਕਮਰਿਆਂ 'ਚ ਬੰਦ ਕਰਕੇ ਰੱਖੇ ਹੋਏ ਨੇ ਬਹੁਤ ਸਾਰੇ ਐਸੇ ਨੇ ਵੀਰ ਭਰਾ ਜਿਹੜੇ ਇੰਨੇ ਮੈਂਟਲੀ ਡਿਸਟਰਬ ਨੇ ਆਪਣੇ ਮਾਪਿਓ ਨੂੰ ਕੁੱਟਦੇ ਨੇ ਮਹੀਨੇ ਦੇ ਵਿੱਚ ਸਾਡੇ ਕਰੀਬ 9 ਲੱਖ ਦੀ ਦਵਾਈ ਆਪਾਂ 9.5 ਲੱਖ ਦੀ ਦਵਾਈ ਮਹੀਨੇ ਚ ਲੱਗਦੀ ਆ ਸੌਰੀ ਕੈਂਪ ਚ ਲੱਗਦੀ ਆ ਕਿਚ ਤੇ ਦੋ ਕੈਂਪਾਂ 'ਚ 18-19 ਲੱਖ ਰੁਪਏ ਦੀ ਦਵਾਈ ਸਾਡੀ ਲੱਗਦੀ ਆ ਤੇ ਇਹ ਦਵਾਈ ਸੱਚੇ ਪਾਤਸ਼ਾਹ ਵੈਗਰੂ ਭੇ ਹੀ ਦਿੰਦੇ ਨੇ ਡਾਕਟਰ ਵੀ ਉਹੀ ਭੇਜਦੇ ਨੇ ਦਵਾਈਆਂ ਵੀ ਉਹੀ ਭੇਜਦੇ ਨੇ ਅਸੀਂ ਤਾਂ ਸਿਰਫ ਪੰਡਰ ਵਾਲੇ ਆ ਪੇਟੇ ਨੂੰ ਲੈ ਕੇ ਆਏ ਨੇ ਘਰੇ ਕੁੱਟਮਾਰ ਕਰਦਾ ਬਾਈ ਬਹੁਤ ਵਧੀਆ ਇੰਟੈਲੀਜੈਂਸ ਸੀ ਪੜਿਆ ਲਿਖਿਆ ਸੀ ਪਰ ਅਫਸੈਟ ਹੋ ਗਿਆ ਹੁਣ ਘਰੇ ਮਾਂ ਵੀ ਮੰਜੇ ਤੇ ਪਈ ਆ ਉਹਨੂੰ ਵੀ ਮਾਰਦਾ ਬਾਪੂ ਨੂੰ ਵੀ ਘੁੱਟਦਾ ਹੁਣ ਬਾਪੂ ਡਰਦਾ ਘਰੇ ਨਹੀਂ ਪੈਂਦਾ ਵਿਚਾਰਾ ਮੰਨ ਲਓ ਉਸ ਬੱਚੇ ਤੋਂ ਲੱਗ ਰਹੇ ਨੇ ਜਿਹੜੇ ਬੱਚੇ ਨੂੰ ਹੱਥੀ ਪਾਲਿਆ ਤੁਰਨਾ ਸਿਖਾਇਆ ਸਪਨਾ ਨੇ ਐਮ ਐਸ ਸੀ ਕੀਤੀ ਹੋਈ ਹੈ ਮਾਸਟਰ ਡਿਗਰੀ ਕੀਤੀ ਹੋਈ ਹੈ ਪੜ੍ਹੇ ਲਿਖੀ ਆ ਕੁੜੀ ਨੇ ਮਾਸਟਰ ਡਿਗਰੀ ਕੀਤੀ ਸੀ ਟੀਚਰ ਲੱਗੀ ਸੀ ਪੜਾਉਂਦੀ ਸੀ ਪਰ ਅੱਜ ਹਾਲਾਤ ਇਦਾਂ ਦੇ ਹੋ ਗਏ ਤੁਸੀਂ ਦੇਖ ਰਹੇ ਹੋ ਅਰਦਾਸ ਕਰਿਓ ਅੱਜ ਦੇ ਕੈਂਪ ਵਿੱਚ ਟੋਟਲ 3366 ਪੇਸ਼ੈਂਟ ਆਏ ਸਾਡੇ ਕੋਲ ਜਿਹੜੇ ਦਵਾਈਆਂ ਲੈ ਕੇ ਗਏ ਨੇ ਤਿੱਕਨਾ ਸਾਰੇ ਮੈਂਬਰਾਂ ਵਾਸਤੇ ਅਰਦਾਸ ਕਰਿਓ ਸੱਚੇ ਪਾਤਸ਼ਾਹ ਚੜ੍ਹਦੀ ਕਲਾ ਬਖਸ਼ੇ ਤਾਂ ਦਰੋਸਤੀਆਂ ਬਖਸ਼ੇ ਇਦਾਂ ਦੇ ਕੈਂਪ ਲਾਉਣੇ ਪੈ ਰਹੇ ਆ ਇਦਾਂ ਦੇ ਦਵਾਈਆਂ ਦੇ ਲੰਗਰ ਲਾਉਣੇ ਪੈ ਰਹੇ ਆ ਜਿਹਦੇ ਵਿੱਚ ਮੈਂਟਲੀ ਡਿਸੇਵਲ ਮੈਂਟਲੀ ਅਫਸਰ ਸਾਡੇ ਭੈਣ ਭਰਾ ਬੱਚੇ ਬੱਚੀਆਂ ਬਾਪੂ ਜਰ ਕੇ ਸਾਡੀਆਂ ਮਾਮਾਂ ਤੇ ਭੈਣਾਂ ਨੂੰ ਇਦਾਂ ਦੇ ਹਾਲਾਤਾਂ ਦਾ ਸਾਹਮਣਾ ਕਰਨਾ ਪਿਆ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ 26 ਅਗਸਤ 2025 ਦਿਨ ਮੰਗਲਵਾਰ ਮਨੁੱਖਤਾ ਦੀ ਸੇਵਾ ਪਰਿਵਾਰ ਦੇ ਵਿੱਚ ਦਵਾਈਆਂ ਦੇ ਲੰਗਰ ਚੱਲ ਰਹੇ ਸੀ ਸਵੇਰ ਦੇ ਕੈਂਪ ਦੇ ਰੂਪ ਦੇ ਵਿੱਚ ਇੱਥੇ ਦਵਾਈਆਂ ਦੇ ਗੰਭੀਰ ਬਿਮਾਰੀਆਂ ਦੇ ਚੈੱਕਅਪ ਹੁੰਦੇ ਆ ਤੇ ਉਹਨਾਂ ਦੀਆਂ ਦਵਾਈਆਂ ਦਿੱਤੀਆਂ ਜਾਂਦੀਆਂ। ਉੱਥੇ ਖੂਨਦਾਨ ਕੈਂਪ ਵੀ ਲੱਗਦੇ ਨੇ। ਇਹ ਹਰ 14 ਦਿਨਾਂ ਬਾਅਦ ਅਲਟਰਨੇਟਿਵ ਮੰਗਲਵਾਰ ਅੱਜ ਮੰਗਲਵਾਰ ਸੀਗਾ ਅੱਜ ਕੈਂਪ ਸੀਗਾ। ਇਸ ਤੋਂ ਅਗਲਾ ਮੰਗਲਵਾਰ ਆ ਜਿਹੜਾ ਉਹਨੂੰ ਛੱਡ ਕੇ ਉਸ ਤੋਂ ਅਗਲੇ ਮੰਗਲਵਾਰ ਫੇਰ ਹੋਵੇਗਾ। ਜਿਹੜਾ ਕਿ 9 ਤਰੀਕ ਦਾ ਵਾ। ਇਹ ਹਰ 14 ਦਿਨਾਂ ਬਾਅਦ ਕੈਂਪ ਲੱਗਦਾ ਮਹੀਨੇ ਚ ਦੋ ਵੀ ਹੋ ਜਾਂਦੇ ਕਈ ਵਾਰ ਮਹੀਨੇ ਦੇ ਤਿੰਨ ਵੀ ਹੋ ਜਾਂਦੇ ਆ ਔਰ ਇਸ ਦਵਾਈਆਂ ਦੇ ਲੰਗਰ ਦੇ ਵਿੱਚ ਕਰੀਬ 35-3600 ਪੇਸ਼ੈਂਟ ਦਵਾਈ ਲੈ ਕੇ ਜਾਂਦਾ ਤੇ ਜੇ ਦੋ ਕੈਂਪ ਲੱਗੇ ਮਹੀਨੇ ਦੇ ਵਿੱਚ ਕਰੀਬ 7000 ਤੋਂ ਪਲੱਸ ਮੈਂਬਰ ਆ ਜਿਹੜੇ ਦਿਮਾਗ ਦੀਆਂ ਗੰਭੀਰ ਬਿਮਾਰੀਆਂ ਦੀਆਂ ਦਵਾਈਆਂ ਲੈ ਕੇ ਜਾਂਦੇ ਨੇ ਸਾਡੇ ਬੜੇ ਐਸੇ ਵੀਰ ਭੈਣ ਆਉਂਦੇ ਨੇ ਜਿਵੇਂ ਤੁਸੀਂ ਦੇਖ ਰਹੇ ਹੋ ਕੋਈ ਬੰਨ ਕੇ ਲੈ ਕੇ ਆਉਂਦਾ ਸੰਗਲਾਂ ਨਾਲ ਕੋਈ ਰੱਸਿਆਂ ਨਾਲ ਕੋਈ ਪਿੱਛੇ ਚੁੰਨੀ ਨਾ ਬੰਨਿਆ ਕੋਈ ਦੁਪੱਟੇ ਨਾ ਬੰਨਿਆ ਕੋਈ ਘਰਾਂ ਦੇ ਵਿੱਚ ਕਮਰਿਆਂ 'ਚ ਬੰਦ ਕਰਕੇ ਰੱਖੇ ਹੋਏ ਨੇ ਬਹੁਤ ਸਾਰੇ ਐਸੇ ਨੇ ਵੀਰ ਭਰਾ ਜਿਹੜੇ ਇੰਨੇ ਮੈਂਟਲੀ ਡਿਸਟਰਬ ਨੇ ਆਪਣੇ ਮਾਪਿਓ ਨੂੰ ਕੁੱਟਦੇ ਨੇ ਆਪਣੇ ਭੈਣ ਭਰਾਵਾਂ ਨੂੰ ਕੁੱਟਦੇ ਨੇ ਮਾਪਿਓ ਡਰ ਦੇ ਘਰ ਛੱਡ ਕੇ ਕਿਤੇ ਹੋਰ ਰਹਿੰਦੇ ਨੇ ਉਹ ਘਰ ਜਿਹੜਾ ਉਹਨਾਂ ਨੇ ਕੱਲੀ-ਕੱਲੀ ਇੱਟ ਲਾ ਕੇ ਬੜੀ ਮੁਸ਼ਕਲ ਨਾਲ ਬਣਾਏ ਸੀ ਅੱਜ ਉਸ ਘਰ 'ਚ ਜਾਣ ਤੋਂ ਵੀ ਡਰਦੇ ਨੇ ਉਹਨਾਂ ਧੀਆਂ ਪੁੱਤਾਂ ਨੂੰ ਜਿਨ੍ਹਾਂ ਨੂੰ ਬੋਲਣਾ ਸਿਖਾਇਆ ਜਿਨ੍ਹਾਂ ਨੂੰ ਚੱਲਣਾ ਸਿਖਾਇਆ ਅੱਜ ਉਹਨਾਂ ਤੋਂ ਡਰ ਲੱਗਦਾ ਵੀ ਕਿਤੇ ਸਾਨੂੰ ਮਾਰ ਨਾ ਦੇਣ ਐਸੇ ਹਾਲਾਤ ਨੇ ਇਹ ਡਿਪਰੈਸ਼ਨ ਸਾਡੇ ਸਮਾਜ ਦੇ ਵਿੱਚ ਵੱਧਦਾ ਜਾ ਰਿਹਾ ਜਿੱਥੇ ਪੰਜਾਬ ਦੇ ਵਿੱਚ ਬਹੁਤ ਸਾਰੇ ਲੋਕ ਆਉਂਦੇ ਨੇ ਉੱਥੇ ਸਾਡੇ ਕੋਲ ਹਰਿਆਣੇ ਤੋਂ ਬਹੁਤ ਸਾਰੇ ਮੈਂਬਰ ਆਉਂਦੇ ਨੇ ਜੰਮੂ ਤੋਂ ਆਉਂਦੇ ਨੇ ਕਸ਼ਮੀਰ ਤੋਂ ਬਹੁਤ ਸਾਰੇ ਮੈਂਬਰ ਸਾਡੇ ਕੋਲੇ ਯੂਪੀ ਤੋਂ ਰਾਜਸਥਾਨ ਤੋਂ ਹਿਮਾਚਲ ਤੋਂ ਮਤਲਬ ਡਿਪਰੈਸ਼ਨ ਹਰ ਪਾਸੇ ਫੈਲਿਆ ਹੋਇਆ ਕਾਰਨ ਕੀ ਆ ਅੱਜ ਦਾ ਇਨਸਾਨ ਪ੍ਰੈਜ਼ੈਂਟ ਦੇ ਵਿੱਚ ਘਟ ਜਿਉਂਦਾ ਜਾਂ ਤਾਂ ਪਾਸਟ ਦੇ ਵਿੱਚ ਆਪਣੀਆਂ ਪੁਰਾਣੀਆਂ ਗੱਲਾਂ ਨੂੰ ਸੋਚ-ਸੋਚ ਕੇ ਕੁੜੀ ਜਾਂਦਾ ਅੰਦਰੇ-ਅੰਦਰ ਲੜੀ ਜਾਂਦਾ ਅੰਦਰੇ-ਅੰਦਰ ਨਫ਼ਰਤ ਪਾਲੀ ਜਾਂਦਾ ਵੀ ਇਹਨੇ ਮੈਨੂੰ ਐ ਕਿਹਾ ਸੀ ਇਹਨੇ ਮੈਨੂੰ ਐ ਕੀਤਾ ਸੀ ਇਹਦੇ ਨਾਲ ਮੈਂ ਐਦਾਂ ਕਰਨਾ ਜਾਂ ਫਿਊਚਰ ਬਾਰੇ ਸੋਚੀ ਜਾਂਦਾ ਵੀ ਮੈਂ ਦਾ ਆ ਕਰਨਾ ਮੈਂ ਉਹ ਆ ਕਰਨਾ ਮੈਂ ਆ ਬਣਾਉਣਾ ਮੈਂ ਆ ਬਣਾਉਣਾ ਉਹ ਸਾਰੀਆਂ ਚੀਜ਼ਾਂ ਪ੍ਰੈਜ਼ੈਂਟ ਤੋਂ ਦੂਰ ਕਰਦੀਆਂ ਸਨ ਤੇ ਜਿੰਨਾ ਚਿਰ ਅਸੀਂ ਪ੍ਰੈਜ਼ੈਂਟ ਨਾਲ ਨਹੀਂ ਜੁੜਦੇ ਉਹਨਾਂ ਚਿਰ ਸਾਡੀ ਜ਼ਿੰਦਗੀ ਦਾ ਕੋਈ ਮੂਲ ਨਹੀਂ ਹੈਗਾ ਇਸ ਕਰਕੇ ਡਿਪਰੈਸ਼ਨ ਦੇ ਬਾਧੇ ਕਾਰਨ ਜਦੋਂ ਅਸੀਂ 2017 ਦੇ ਵਿੱਚ ਕੈਂਪ ਲਾਉਣ ਦੀ ਸ਼ੁਰੂਆਤ ਕੀਤੀ ਅਸੀਂ ਨਹੀਂ ਸੀ ਸੋਚਿਆ ਵੀ ਇੰਨੀ ਵੱਡੀ ਤਦਾਦ ਚ ਸਾਡੇ ਨਾਲ ਲੋਕ ਜੁੜਨਗੇ ਸਾਡੇ ਕੋਲੇ ਕਾਲ ਆਉਂਦੀਆਂ ਹੁੰਦੀਆਂ ਸੀ ਅਸੀਂ ਮੈਂਟਲੀ ਪੇਸ਼ੈਂਟ ਮੈਂਬਰਾਂ ਨੂੰ ਘਰਾਂ ਤੋਂ ਲਿਆਉਂਦੇ ਸੀ ਸੰਗਣਾ ਨਾਲ ਬੰਨਿਆ ਅਨ ਛੜਾ ਛੜਾ ਕੇ ਤਾਂ ਸਾਨੂੰ ਬਹੁਤ ਸਾਰੇ ਫੋਨ ਕਰਦੇ ਲੋਕ ਵੀ ਸਾਡੇ ਪਿੰਡ ਦੇ ਵਿੱਚ ਇੱਕ ਮੈਂਟਲੀ ਐਪੀਸ਼ੈਂਟ ਸਾਡੇ ਰਿਸ਼ਤੇਦਾਰੀ ਚਾ ਕੋਈ ਮੇਰਾ ਭਰਾ ਕੋਈ ਕਹਿੰਦਾ ਸੀ ਮੇਰਾ ਪੁੱਤ ਤਾਂ ਅਸੀਂ ਉਹਨਾਂ ਨੂੰ ਸਾਰਿਆਂ ਨੂੰ ਲਿਆ ਕੇ ਰੱਖ ਨਹੀਂ ਸੀ ਸਕਦੇ ਤਸੀ ਸੰਗਤ ਨੂੰ ਬੇਨਤੀਸ਼ ਕੀਤੇ ਵੀ ਤੁਸੀਂ ਇੱਥੇ ਲੈ ਕੇ ਆਓ ਸਾਡੇ ਕੋਲੇ ਆਪਾਂ ਉਹਨਾਂ ਨੂੰ ਦਵਾਈ ਦਵਾਵਾਂਗੇ ਜਿੱਥੋਂ ਸਾਡੇ ਪੀਸ਼ੈਂਟ ਦਵਾਈ ਲੈ ਕੇ ਠੀਕ ਹੋ ਰਹੇ ਆ ਤੁਹਾਡੇ ਵੀ ਹੋ ਜਾਣਗੇ ਤਾਂ 2 4 6 ਇਦਾਂ ਮਰੀਜ਼ ਆਉਣ ਲੱਗੇ ਹੌਲੀ ਹੌਲੀ ਵਧਦੇ ਵਧਦੇ 20 25 ਹੋ ਗਏ ਫਿਰ ਅਸੀਂ ਇੱਕ ਦਿਨ ਨਿਸ਼ਚਿਤ ਕਰਤਾ ਸ਼ਨੀਵਾਰ ਵਾਲੇ ਦਿਨ ਡਾਕਟਰ ਮਨਮਤਾ ਕੋਲੇ ਲੈ ਕੇ ਜਾਂਦੇ ਚੈੱਕਅਪ ਕਰਾਉਂਦੇ ਦਵਾਈਆਂ ਦਿੰਦੇ ਫਿਰ ਹੋਰ ਪੀਸ਼ੈਂਟ ਵਧ ਗਏ ਫਿਰ ਡਾਕਟਰ ਪੰਕਜ ਕੁਮਾਰ ਕੋਲੇ ਜਾਣ ਲੱਗੇ ਡੀ ਐਮ ਸੀ ਚ ਫਿਰ ਇਦਾਂ ਹੀ ਪੇਸ਼ੈਂਟ ਵਧਦੇ ਵਧਦੇ ਇੰਨੇ ਵਧ ਗਏ ਤਾਂ ਸਾਨੂੰ ਇੱਥੇ ਮਨੁੱਖਤਾਰੀ ਸੇਵਾ ਦੇ ਘਰ ਵਿੱਚ ਫਿਰ ਅਸੀਂ ਇੱਕ ਕੈਂਪ ਲਾਉਣ ਲੱਗੇ ਮਹੀਨੇ ਦਾ 2-250 ਪੇਸ਼ੈਂਟ ਆਉਂਦਾ ਸੀ ਸਾਡੇ ਕੋਲੇ ਫਿਰ ਜਦੋਂ ਮਹੀਨੇ ਦਾ 7-800 ਆਉਣ ਲੱਗ ਗਿਆ ਫਿਰ ਅਸੀਂ ਦੋ ਥਾਵਾਂ ਤੇ ਵੰਡ ਲਿਆ ਫਿਰ ਇੱਕ ਡਾਕਟਰ ਇਕੱਲਾ 3-300 ਮਰੀਜ਼ ਦੋ ਕੈਂਪਾਂ 'ਚ ਦੇਖ ਲਿੰਦਾ ਸੀ ਫਿਰ 7-800 ਹੋ ਗਿਆ 1000 ਹੋ ਗਿਆ ਫਿਰ ਡਾਕਟਰ ਰਾਗਵ ਰੋੜਾ ਜੀ ਆ ਕੇ ਅੱਜ ਤਾਂ ਹੁਣ ਡਾਕਟਰਾਂ ਦੀ ਲਾਈਨ ਲੱਗੀ ਹੁੰਦੀ ਐ 6 ਡਾਕਟਰ ਨੇ ਸਾਡੇ ਕੋਲੇ ਡਾਕਟਰ ਅਭਿਸ਼ੇਕ ਗੁਪਤਾ ਜੀ ਸਾਈਕੀਆਟ੍ਰਿਕ ਨੇ ਡਾਕਟਰ ਜਸਪ੍ਰੀਤ ਜੀ ਉਹ ਵੀ ਸਾਈਕੀਆਟ੍ਰਿਕ ਨੇ ਫਿਰ ਡਾਕਟਰ ਰਾਗਵ ਰੋੜਾ ਜੀ ਉਹ ਵੀ ਸਾਈਕੀਆਟ੍ਰਿਕ ਨੇ ਫਿਰ ਡਾਕਟਰ ਮਮਤਾ ਸਿੰਘਲਾ ਉਹ ਵੀ ਸਾਈਕੀਆਟ੍ਰਿਕ ਨੇ ਫਿਰ ਡਾਕਟਰ ਸੇਠੀ ਉਹ ਵੀ ਸਾਈਕੀਆਟ੍ਰਿਕ ਨੇ ਮਤਲਬ ਐਸੇ ਡਾਕਟਰਾਂ ਦੀ ਸਾਨੂੰ ਜਿੱਦਾਂ ਦੀ ਜ਼ਰੂਰਤ ਸੀ ਉਦਾਂ ਦੀ ਪਰਮਾਤਮਾ ਨੇ ਕਿਰਪਾ ਕਰ ਦਿੱਤੀ ਹੁਣ ਕੈਂਪ ਦੇ ਵਿੱਚ ਸੰਗਤ ਦਵਾਈਆਂ ਲੈਣ ਵਾਲੀ ਇੰਨੀ ਵੱਧ ਗਈ ਆ ਜਿਵੇਂ ਤੁਹਾਨੂੰ ਦੱਸਿਆ ਮਹੀਨੇ ਦੇ ਕਰੀਬ 7000 ਤੋਂ ਪਲੱਸ ਮੈਂਬਰਾਂ ਨੂੰ ਦਵਾਈ ਦਿੱਤੀ ਜਾਂਦੀ ਹੈ ਹਰ ਇੱਕ ਪੇਸ਼ੀਅਨ ਨੂੰ ਇੱਕ ਇੱਕ ਮਹੀਨੇ ਦੀ ਦਵਾਈ ਦਿੱਤੀ ਜਾਂਦੀ ਹੈ ਜਿਹੜਾ ਪਹਿਲੀ ਵਾਰ ਆਉਂਦਾ ਉਹਨੂੰ 15 ਦਿਨ ਦੇ ਦਿੰਦੇ ਆ ਹੁਣ ਉਹ ਇੱਕ ਮਰੀਜ਼ ਦੀ ਦਵਾਈ 500 ਤੋਂ 600 ਰੁਪਏ ਦੀ ਆਉਂਦੀ ਹੈ ਕਰੀਬ 12-13 ਲੱਖ ਰੁਪਏ ਦੀ ਦਵਾਈ ਹੈ ਜਿਹੜੀ ਇਹ ਮਹੀਨੇ ਚ ਲੱਗ ਜਾਂਦੀ ਮਾਨਕ ਦੀ ਆਪਣੇ ਇੱਕ ਕੈਂਪ ਦੇ ਵਿੱਚ ਮਹੀਨੇ ਦੇ ਵਿੱਚ ਸਾਡੀ ਕਰੀਬ 18 17-18 ਲੱਖ 9 ਲੱਖ ਦੀ ਦਵਾਈ ਆਪਾਂ 9.5 ਲੱਖ ਦੀ ਦਵਾਈ ਮਹੀਨੇ ਚ ਲੱਗਦੀ ਆ ਸੋਰੀ ਕੈਂਪ ਚ ਲੱਗਦੀ ਆ ਇੱਕ ਚ ਤੇ ਦੋ ਕੈਂਪਾਂ 'ਚ 18-19 ਲੱਖ ਰੁਪਏ ਦੀ ਦਵਾਈ ਸਾਡੀ ਲੱਗਦੀ ਆ ਤੇ ਇਹ ਦਵਾਈ ਸੱਚੇ ਪਾਤਸ਼ਾਹ ਵਾਹਿਗੁਰੂ ਭੇਜਦੇ ਨੇ ਡਾਕਟਰ ਵੀ ਉਹੀ ਭੇਜਦੇ ਨੇ ਦਵਾਈਆਂ ਵੀ ਉਹੀ ਭੇਜਦੇ ਨੇ ਅਸੀਂ ਤਾਂ ਸਿਰਫ ਵੰਡਣ ਵਾਲੇ ਆ ਸਾਡੀ ਕੋਈ ਔਕਾਤ ਨਹੀਂ ਵੀ ਅਸੀਂ 20 ਲੱਖ ਦੀ ਦਵਾਈ ਮਹੀਨੇ ਦੀ ਵੰਡ ਦੀਏ ਹੁਣ ਜਿਵੇਂ ਵੀਰੇ ਨੂੰ ਦੁਪੱਟੇ ਨਾਲ ਬੰਨ ਕੇ ਲੈ ਕੇ ਆਏ ਨੇ ਬਾਈ ਹੁਣੀ ਤੇ ਅੰਬਾਲੇ ਤੋਂ ਆਏ ਨੇ ਬਾਈ ਹੁਣੀ ਹੈ ਨਾ ਤੇ ਇੱਧਰ ਇੱਕ ਭੈਣ ਆਪਣੇ ਭਰਾ ਨੂੰ ਲੈ ਕੇ ਆਈ ਇੱਥੇ ਆ ਬੇਟਾ ਇੱਥੇ ਆ ਜਾ ਤੇ ਮਾਂ ਇੱਕ ਬਾਪੂ ਆ ਦੋਨੋਂ ਪਿਓ ਧੀ ਨੇ ਆਪਣੇ ਬੇਟੇ ਨੂੰ ਲੈ ਕੇ ਆਏ ਨੇ ਘਰੇ ਕੁੱਟਮਾਰ ਕਰਦਾ ਬਾਈ ਬਹੁਤ ਵਧੀਆ ਇੰਟੈਲੀਜੈਂਸੀ ਪੜਿਆ ਲਿਖਿਆ ਸੀ ਪਰ ਅਫਸੈਟ ਹੋ ਗਿਆ ਹੁਣ ਘਰੇ ਮਾਂ ਵੀ ਮੰਜੇ ਤੇ ਪਈ ਆ ਉਹਨੂੰ ਵੀ ਮਾਰਦਾ ਬਾਪੂ ਨੂੰ ਵੀ ਕੁੱਟਦਾ ਹੁਣ ਬਾਪੂ ਡਰਦਾ ਘਰੇ ਨਹੀਂ ਪੈਂਦਾ ਵਿਚਾਰਾ ਮੰਨ ਲੋ ਉਸ ਬੱਚੇ ਤੋਂ ਲੁੱਕ ਰਹੇ ਨੇ ਜਿਹੜੇ ਬੱਚੇ ਨੂੰ ਹੱਥੀਂ ਪਾਲਿਆ ਤੁਰਨਾ ਸਿਖਾਇਆ ਬੋਲਣਾ ਸਿਖਾਇਆ ਧੀ ਤਾਂ ਵਿਆਹ ਦੀ ਉਹ ਆਪਦੇ ਘਰੇ ਆ ਪਰ ਪੁੱਤ ਦੀ ਖੁਸ਼ੀ ਦੇਖਣੀ ਸੀ ਪੁੱਤ ਤੋਂ ਸੁੱਖ ਲੈਣਾ ਸੀ ਤੇ ਹੁਣ ਪੁੱਤ ਤੋਂ ਡਰ ਲੱਗਦਾ ਬਾਪੂ ਨੂੰ ਇਹ ਲਖਨਊ ਤੋਂ ਆਏ ਹੋ ਨਾ ਜੀ ਜੂਪੀ ਤੋਂ ਆਏ ਨੇ ਲਖਨਊ ਤੋਂ ਤੇ ਸਰਦਾਰ ਫੈਮਿਲੀ ਆ ਵੀਰੇ ਦਾ ਨਾਮ ਹੈਗਾ ਅਮਨਦੀਪ ਸਿੰਘ ਹੈ ਨਾ ਤੇ ਇਸ ਤਰ੍ਹਾਂ ਦੇ ਪੇਸ਼ੈਂਟ ਨੇ ਜਿਨ੍ਹਾਂ ਨੂੰ ਫਿਰ ਅਸੀਂ ਹੁਣ ਇੱਥੇ ਐਡਮਿਟ ਕਰਨ ਤੋਂ ਬਿਨਾ ਕੋਈ ਆਪਸ਼ਨ ਹੀ ਨਹੀਂ ਹੁੰਦੀ ਸਾਡੇ ਕੋਲੇ ਇਦਾਂ ਹੀ ਇਹ ਵੀਰ ਅਸ਼ਵਨੀ ਜੀ ਇਹਨੂੰ ਇਹਦੇ ਮੰਮੀ ਲੈ ਕੇ ਆਏ ਨੇ ਸਾਡੇ ਕੋਲੇ ਇੱਥੇ ਇਹ ਵੀ ਵੀਰਾ ਘਰੇ ਮਾਰਦਾ ਕੁੱਟਦਾ ਆਪਣੀ ਮੰਮੀ ਨੂੰ ਹਨਾ ਤੇ ਨਹਾਉਂਦਾ ਧੋਂਦਾ ਨਹੀਂ ਕਿੰਨੇ ਗੰਦੇ ਕੱਪੜੇ ਪਾਏ ਹੋਇਆ ਆ ਦੁਪੱਟੇ ਦੇ ਨਾਲ ਵੀਰੇ ਨੂੰ ਬੰਨਿਆ ਹੋਇਆ ਸੀ ਮਾਂ ਨੇ ਬੰਨ ਕੇ ਇੱਥੇ ਲੈ ਕੇ ਆਏ ਗੱਡੀ ਦੇ ਵਿੱਚ ਡਿੱਗੀ 'ਚ ਲੱਤਾਂ ਬਾਹਾਂ ਬੰਨ ਕੇ ਲੈ ਕੇ ਆਏ ਆ ਇਹ ਕਿੱਥੋਂ ਆਏ ਨੇ ਇਹ ਆਏ ਨੇ ਹਿਮਾਚਲ ਤੋਂ ਹਿਮਾਚਲ ਤੋਂ ਮਾਂ ਊਨਾ ਜਿਲ੍ਹਾ ਹਿਮਾਚਲ ਤੋਂ ਆਏ ਨੇ ਸੰਯੋਗਾ ਪਿੰਡ ਹਨਾ ਸੰਜੋਗ ਪਿੰਡ ਉੱਥੋਂ ਆਈ ਹੈ ਮਾਂ ਆਪਣੇ ਪੁੱਤ ਨੂੰ ਲੈ ਕੇ ਨਾਲ ਇਹਦਾ ਜਵਾਈ ਆਇਆ ਬੇਬੇ ਦਾ ਤੇ ਇਹ ਵੀਰਾ ਵੀ ਹੁਣ ਇਦਾਂ ਹੀ ਕਰੀ ਜਾਂਦਾ ਪਤਾ ਨਹੀਂ 12 13 ਸਾਲ ਹੋ ਗਿਆ ਆਹੀ ਕੰਡੀਸ਼ਨ ਦੇ ਵਿੱਚ ਬਿੜੇ ਤੇ ਇੱਧਰ ਮਾਂ ਆਪਣੇ ਧੀ ਨੂੰ ਲੈ ਕੇ ਆਈ ਹੈ ਸਪਨਾ ਨੂੰ ਸਪਨਾ ਨੇ ਐਮ ਐਸ ਸੀ ਕੀਤੀ ਹੋਈ ਹੈ ਮਾਸਟਰ ਡਿਗਰੀ ਕੀਤੀ ਹੋਈ ਹੈ ਪੜ੍ਹੀ ਲਿਖੀ ਆ ਕੁੜੀ ਨੇ ਮਾਸਟਰ ਡਿਗਰੀ ਕੀਤੀ ਸੀ ਟੀਚਰ ਲੱਗੀ ਸੀ ਪੜ੍ਹਾਉਂਦੀ ਸੀ ਪਰ ਅੱਜ ਹਾਲਾਤ ਇਦਾਂ ਦੇ ਹੋ ਗਿਆ ਤੁਸੀਂ ਦੇਖ ਰਹੇ ਹੋ ਨਾ ਤੇ ਇਹਨਾਂ ਮੈਂਬਰਾਂ ਨੂੰ ਲੋੜ ਆ ਇੱਥੇ ਰਹਿ ਕੇ ਇਹਨਾਂ ਦੀ ਦਵਾਈ ਇਹਨਾਂ ਦੀ ਕਾਉਂਸਲਿੰਗ ਤੇ ਇਹਨਾਂ ਨੂੰ ਇੱਕ ਚੰਗਾ ਮਾਹੌਲ ਮਿਲ ਸਕੇ ਘਰ ਦੇ ਵਿੱਚ ਤਾਂ ਉਹੀ ਮਾਹੌਲ ਆ ਇਦਾਂ ਕੀ ਨਾ ਭੈਣ ਤੇਰਾ ਸ਼ੰਮੀ ਬਰਮਾ ਸ਼ੰਮੀ ਬਰਮਾ ਕਿੱਥੋਂ ਆਂ ਵੀਰ ਜੀ ਇਹ ਫਲੋਰ ਤੋਂ ਸ਼ਾਹਪੁਰ ਪੈਂਡਾ ਹੋਂ ਦਾ ਸ਼ਾਹਪੁਰ ਪੈਂਡਾ ਫਲੋਰ ਦੇ ਕੋਲੇ ਜ ਜਲੰਧਰ ਜ਼ਿਲ੍ਹਾ ਇਹ ਵੀ ਭੈਣ ਬਹੁਤ ਜ਼ਿਆਦਾ ਆਫਸੈਟ ਆ ਇਹਨਾਂ ਦੇ ਵੀ ਘਰ ਦੇ ਵਿੱਚ ਸੇਮ ਇਹੀ ਕੰਡੀਸ਼ਨ ਆ ਇਹੀ ਵੀਰਾ ਕੰਮ ਕਰਦਾ ਇਹੀ ਰੋਟੀ ਪਾਣੀ ਖਾ ਦਾ ਇੰਤਜ਼ਾਮ ਕਰਦਾ ਮम्मी पापा ਤੁਹਾਡੇ ਡੈਥ ਹੋ ਗਈ ਉਹਨਾਂ ਦੀ ਦੋਨਾਂ ਦੀ 10 ਸਾਲ ਪਹਿਲਾਂ ਹੋ ਗਈ ਮੰਮੀ ਦੀ ਆਸਤਰੀ ਉਹਨੂੰ ਰਖੜੀ ਤੋਂ ਇੱਕ ਦਿਨ ਪਹਿਲਾਂ ਠੋਕ ਕੇ ਮੰਮੀ ਨੂੰ ਮਾਰਦੀ ਸੀਗੀ ਮੰਮੀ ਨੂੰ ਮਾਰਦੀ ਸੀ ਜਿੰਦਾ ਹਣਾ ਵਹਿਮ ਕਰਦੀ ਸੀ ਦੁਕਾਨਾ ਸਮਾਂ ਚੱਕ ਲਿਆ ਉਹਨੂੰ ਮਾਰਿਆ ਦਾਣੀ ਸੀ ਪਿਆਰ ਨਹੀਂ ਜਾਂਦੀ ਸੀ ਵਾਰ-ਵਾਰ ਜਿੰਦਾ ਕਾਫੀ ਲੱਗ ਲੱਗ ਤਰ੍ਹਾਂ ਦੇ ਵਹਿਮ ਕਰਦਾ ਠੀਕ ਆ ਠੀਕ ਹੈ ਛਮੀ ਭੈਣ ਹੁਣ ਦੇਖੋ ਪਿਓ ਵੀ ਚਲੇ ਗਿਆ ਇਸ ਦੁਨੀਆ ਤੋਂ ਮਾਂ ਵੀ ਚਲੇ ਗਈ ਇਸ ਦੁਨੀਆ ਤੋਂ ਤੇ ਹੁਣ ਭੈਣ ਇੰਨੀ ਅਫਸੈਟ ਹੋਈ ਹੋਈ ਆ ਇੱਕ ਕੱਲਾ ਨੌਜਵਾਨ ਵੀਰ ਆਪਣੀ ਭੈਣ ਨੂੰ ਕਿਵੇਂ ਨਭਾਵੇ ਧਵਾਵੇ ਕਿਵੇਂ ਸੰਭਾਲੇ ਕਿਵੇਂ ਉਹਨੂੰ ਰੋਟੀ ਪਾਣੀ ਦੇਵਾਲ ਤੇ ਰਿਸ਼ਤੇਦਾਰ ਤਾਂ ਤੁਹਾਨੂੰ ਪਤਾ ਹੀ ਅੱਜਕੱਲ ਸੁੱਖ ਨਾਲ ਵਿਆਹ ਸ਼ਾਦੀਆਂ 'ਚ ਤਾਂ ਬਥੇਰੇ ਆ ਜਾਂਦੇ ਨੇ ਨੱਚਣ ਖਾਣ ਨੱਚਣ ਨੂੰ ਦੋਖਿਤ ਤਾਂ ਬਹੁਤ ਘੱਟ ਕੋਈ ਬਿਰਲਾ ਹੀ ਆਉਂਦਾ ਹੈ ਨਾ ਅਰਦਾਸ ਕਰਿਓ ਸ਼ਮੀ ਬਰਮਾ ਭੈਣ ਵਾਸਤੇ ਵੀ ਮੇਰੀ ਭੈਣ ਏ ਠੀਕ ਹੋ ਕੇ ਇੱਥੋਂ ਜਾਵੇ ਤੰਦਰੁਸਤ ਹੋ ਕੇ ਇੱਥੋਂ ਜਾਵੇ ਤੇ ਅੱਜ ਕੈਂਪ ਦੇ ਵਿੱਚ ਸਾਡੇ ਕੋਲੇ ਇਹ ਵੀਰ ਜੀ ਵੀ ਸ਼ਮਸ਼ਪੁਰ ਤੋਂ ਆਪਣੇ ਬੇਟੇ ਨੂੰ ਲੈ ਕੇ ਆਏ ਨੇ ਇਹ ਵੀਰਾ ਵੀ ਠੀਕ ਨਹੀਂ ਹੈਗਾ ਘਰੇ ਕੁੱਟਮਾਰ ਕਰਦਾ ਭੰਨ ਤੋੜ ਕਰਦਾ ਅੱਜ ਮਾਂ-ਬਾਪ ਆਪਣੇ ਬੱਚਿਆਂ ਤੋਂ ਕਿੰਨੀਆਂ ਉਮੀਦਾਂ ਕਿੰਨੇ ਸੁਪਨੇ ਕਿੰਨੇ ਸਤਰਾਂ ਵੀ ਮੇਰਾ ਪੁੱਤ ਗੱਭਰੂ ਹੋ ਗਿਆ ਜਵਾਨ ਹੋ ਗਿਆ ਪੜ੍ਹ ਲਿਖ ਕੇ ਬਰਾਬਰ ਦਾ ਹੋਜੂ ਬਾਈ ਦੱਸਦਾ ਵੀ ਮੈਂ ਦबई ਛੱਡ ਕੇ ਇਹਦੀ ਖਾਤਰ ਇੰਡੀਆ ਆ ਗਿਆ ਇੱਕੋ ਇੱਕ ਹੀ ਪੁੱਤ ਆ ਪਰ ਹੁਣ ਪਹਿਲਾਂ 10-12 ਸਾਲ ਦਾ ਸੀ ਜਦੋਂ ਠੀਕ ਸੀਗਾ ਹੁਣ ਜਿਵੇਂ ਜਿਵੇਂ ਉਮਰ ਵਧਦੀ ਜਾਂਦੀ ਆ ਤਾਂ ਅਫਸਰਟ ਹੋਈ ਜਾਂਦਾ ਬਹੁਤ ਜ਼ਿਆਦਾ ਅਰਦਾਸ ਕਰਿਓ ਵੀਰ ਵਾਸਤੇ ਵੀਰ ਕੀ ਨਾਂ ਦਾ ਜਸਕਰਨ ਸਿੰਘ ਜਸਕਰਨ ਸਿੰਘ ਵਾਸਤੇ ਚਲੋ ਠੀਕ ਕਰ ਦਿਓ ਹਾਂ ਪੁੱਤ ਹੋ ਗਿਆ ਨੀ ਮੈਂ ਬਾਹਰ ਜਾਣਾ ਜੀ ਆਪਣੀ ਭੈਣ ਕੋਲ ਮੈਂ ਇਕੱਲਾ ਘਰੇ ਆਇਆ ਹਾਂ ਜ ਕੋਈ ਨਾ ਪੁੱਤਰ ਭੈਣ ਨੂੰ ਮੇਰ ਕਰਨ ਲਈ ਠੀਕ ਜਸਕਰਨ ਵਾਸਤੇ ਇਹ ਕਰਿਓ ਅਰਦਾਸ ਬੈਠੋ ਵਿੱਚ ਬੈਠੋ ਹਾਂ ਜੀ ਇਹ ਵੀ ਵੀਰੇ ਜੰਮੂ ਤੋਂ ਆਏ ਨੇ ਯਾਨੀ ਕਿ ਮਤਲਬ ਸਮੱਸਿਆਵਾਂ ਇੰਨੀਆਂ ਕਿ ਜ਼ਿਆਦਾ ਘਰਾਂ ਦੇ ਵਿੱਚ ਬਾਬੀਆਂ ਜਾ ਰਹੀਆਂ ਸਭ ਤੋਂ ਵੱਡੀ ਸਮੱਸਿਆ ਇਕੱਲੇ ਪਣਦੀ ਆ ਜਿਹਦੇ ਘਰ 'ਚ ਇਦਾਂ ਦੀ ਸਮੱਸਿਆ ਆ ਜਾਂਦੀ ਆ ਫਿਰ ਭੈਣ ਭਰਾ ਕੋਈ ਨਹੀਂ ਸਾਥ ਦਿੰਦਾ ਕੋਈ ਮਤਲਬ ਵਕਤ ਕਿਸੇ ਕੋਲੇ ਬਚਿਆ ਹੀ ਨਹੀਂ ਅੱਗੇ ਵੀ ਇਹ ਬਿਮਾਰੀਆਂ ਡਿਪਰੈਸ਼ਨ ਟੈਨਸ਼ਨ ਹੁੰਦੀ ਸੀ ਅਰਦਾਸ ਕਰਿਓ ਅੱਜ ਦੇ ਕੈਂਪ ਵਿੱਚ ਟੋਟਲ 3366 ਪੇਸ਼ੈਂਟ ਆਏ ਸਾਡੇ ਕੋਲ ਜਿਹੜੇ ਦਵਾਈਆਂ ਲੈ ਕੇ ਗਏ ਨੇ 4 431 ਮਰੀਜ਼ਾਂ ਦੀ ਰਜਿਸਟ੍ਰੇਸ਼ਨ ਹੋਈ ਸੀ ਨਵਿਆਂ ਦੀ ਜਿਹਦੇ ਵਿੱਚੋਂ 241 ਮਰੀਜ਼ ਆਏ ਹਾਲਾਂਕਿ ਮੀਂਹ ਪੈਂਦਾ ਸੀ ਅੱਜ ਬਹੁਤ ਬਾਰਿਸ਼ ਸੀ ਫਿਰ ਵੀ 3366 ਪੇਸ਼ੈਂਟ ਅੱਜ ਸਾਡੇ ਕੋਲੋਂ ਦਵਾਈਆਂ ਲੈ ਕੇ ਗਏ ਨੇ ਜਿਹਦੇ ਵਿੱਚ 1643 ਮੈਂਬਰਾਂ ਦੇ ਓਪੀਡੀ ਲੈਵਲ ਤੇ ਚੈੱਕਅਪ ਕੀਤੇ ਗਏ ਨੇ ਬਾਕੀ ਮੈਂ ਜਨ ਨੂੰ ਰੀਪੀਟ ਦਵਾਈਆਂ ਦਿੱਤੀਆਂ ਗਈਆਂ ਵਾ ਤੇ ਇਹਦੇ ਵਿੱਚ ਸਾਡੇ ਕੋਲੇ ਜਿਹੜੇ 1642 ਮਰੀਜ਼ ਨੇ ਜਿਹੜੇ ਰੀਪੀਟ ਦਵਾਈਆਂ ਲੈ ਕੇ ਗਏ ਨੇ ਤੇ ਅੱਜ ਦੇ ਇਸ ਕੈਂਪ ਦੇ ਵਿੱਚ ਛੋਟੇ ਬੱਚੇ ਸੀ ਜਿਹੜੇ 170 ਬੱਚੇ ਆਏ ਕੁੱਲ 170 ਬੱਚਿਆਂ ਦੀ ਓਪੀਡੀ ਹੋਈ ਤੇ 16 ਬੱਚੇ ਨਵੇਂ ਆਏ ਤੇ ਜਿੰਨਾ ਸਾਰੇ ਮੈਂਬਰਾਂ ਵਾਸਤੇ ਅਰਦਾਸ ਕਰਿਓ ਸੱਚੇ ਪਾਤਸ਼ਾਹ ਚੜ੍ਹਦੀ ਕਲਾ ਬਖਸ਼ੇ ਤੰਦਰੁਸਤੀਆਂ ਬਖਸ਼ੇ ਐਦਾਂ ਦੇ ਕੈਂਪ ਲਾਉਣੇ ਪੈ ਰਹੇ ਆ ਇਦਾਂ ਦੇ ਦਵਾਈਆਂ ਦੇ ਲੰਗਰ ਲਾਉਣੇ ਪੈ ਰਹੇ ਆ ਜਿਹਦੇ ਵਿੱਚ ਮੈਂਟਲੀ ਡਿਸੇਵਲ ਮੈਂਟਲੀ ਅਪਸੈਟ ਸਾਡੇ ਭੈਣ ਭਰਾ ਬੱਚੇ ਬੱਚੀਆਂ ਬਾਪੂ ਬਜ਼ੁਰਗ ਸਾਡੀਆਂ ਮਾਮਾਂ ਤੇ ਭੈਣਾਂ ਨੂੰ ਇਦਾਂ ਦੇ ਹਾਲਾਤਾਂ ਨਾਲ ਸਾਹਮਣਾ ਕਰਨਾ ਪੈ ਰਿਹਾ ਜਿਹਦੇ ਕਰਕੇ ਅੱਜ ਘਰਾਂ ਦੇ ਮਾਹੌਲ ਇਸ ਤਰ੍ਹਾਂ ਦੇ ਬਣੇ ਨੇ ਕਿ ਮਾਂ ਪਿਓ ਆਪਣੇ ਬੱਚਿਆਂ ਨੂੰ ਬੰਨ ਕੇ ਰੱਖਣ ਲਈ ਮਿਲਦੇ ਘਰੇ ਅਰਦਾਸ ਸੱਚੇ ਬਾਦਸ਼ਾਹ ਦਾ ਅਨੁਰੋਧ ਕਰੀਏ वाई गुड जी काका सर वाई जी